ਹਾਂਜੀ ਕੱਲ 6 ਜਨਵਰੀ 2022 ਨੂੰ ਮੀਟਿੰਗ ਹੋਈ ਸੀ ਕੁਝ ਆਗੂਆਂ ਵੱਲੋਂ ਸਰਦਾਰ ਪਸ਼ੌਰਾ ਸਿੰਘ ਦੇ بیٹے ਵੱਲੋਂ ਪ੍ਰੈਸ ਕਾਨਫਰੰਸ ਕੀਤੀ ਗਈ ਸੀ ਆਪਣੀ ਜਥੇਬੰਦੀ ਦੇ ਕੁਝ ਆਗੂਆਂ ਨੂੰ ਲੈ ਕੇ ਜਿਵੇਂ ਕਿ ਮੇਰ ਸਿੰਘ ਥੇੜੀ, ਸਰਜੀਤ ਸਿੰਘ ਸੰਘਰੂਰ ਜ਼ਿਲ੍ਹੇ ਦਾ ਪ੍ਰਧਾਨ ਤੇ ਕੁਝ ਆਗੂ ਜੋ ਜਥੇਬੰਦੀ ਦੇ ਵਿੱਚੋਂ ਕੱਢ ਦਿੱਤੇ ਗਏ ਸੀਗੇ ਕੁਝ ਕਾਰਨਾ ਕਰਕੇ ਪਰ ਕੱਲ ਇਹ ਗੱਲ ਕਹੀ ਗਈ ਹੈ ਕਿ ਇੱਥੇ 8-9 ਜ਼ਿਲ੍ਹਿਆਂ ਦੇ ਪ੍ਰਧਾਨ ਹਾਜ਼ਰ ਨੇ ਉਦੇ ਬਾਰੇ ਜੀ ਸਪਸ਼ਟ ਕਰੋ ਜੀ ਗੱਲ ਜੀ ਵੀ ਉੱਥੇ ਕਿਹੜੇ ਪ੍ਰਧਾਨ ਮੌਜੂਦ ਸੀਗੇ ਕਿ ਅਸਲੀਅਤ ਕੀ ਹੈ ਦੀ ਦੇਖੋ ਸਭ ਤੋਂ ਪਹਿਲੀ ਤਾਂ ਗੱਲ ਇਹ ਹੈ ਕਿ ਜਿਹੜੇ ਬੰਦੇ ਤੁਸੀਂ ਮੇਰ ਸਿੰਘ ਥੇੜੀ ਦੀ ਗੱਲ ਕੀਤੀ ਹੈ ਸਰਦਾਰ ਮੇਰ ਸਿੰਘ ਥੇੜੀ ਬਹੁਤ ਪੁਰਾਣੇ ਲੀਡਰ ਨੇ ਅਸੀਂ ਉਹਨਾਂ ਦਾ ਅੱਜ ਵੀ ਭਾਵੇਂ ਉਹ ਸਨਮਾਨ ਉਹਨਾਂ ਹੀ ਕਰਾਂਗੇ ਕੋਈ ਗੱਲ ਨਹੀਂ ਕਈ ਕਾਰਨ ਹੁੰਦੇ ਨੇ ਮੇਰੀ ਬੇਨਤੀ ਆ ਵੀ ਥੇੜੀ ਸਾਹਿਬ ਕਾਫੀ ਚਿਰ ਪਹਿਲਾਂ ਜਦੋਂ ਉਹਨਾਂ ਦੇ ਬੇਟੇ ਦੀ ਡੈਥ ਹੋਣ ਤੋਂ ਬਾਅਦ ਮੇਰਾ ਖਿਆਲ ਆ ਉਹਨਾਂ ਨੇ ਆਪਣੀ ਬੇਵਸੀ ਜ਼ਾਹਰ ਕਰਤੀ ਸੀ ਕਿ ਵੀ ਮੇਰੇ ਕੋਲੋਂ ਹੁਣ ਜਥੇਬੰਦੀ 'ਚ ਵਰਕ ਨਹੀਂ ਹੋ ਸਕਦਾ ਤੇ ਆਪਾਂ ਵੀ ਇਹ ਕਹਿੰਦਾ ਸੀ ਵੀ ਕੋਈ ਗੱਲ ਨਹੀਂ ਰਹੋਗੇ ਤੁਸੀਂ ਸਾਡੇ ਅਹੁਦੇਦਾਰੀ ਪਰ ਅਸੀਂ ਜੇ ਤੁਹਾਡੇ ਕੋਲ ਆਇਆ ਜਾਵੇ ਤਾਂ ਆਜੋ ਤੇ ਉਹਨਾਂ ਨੇ ਕਿਹਾ ਵੀ ਆਏ ਗੱਲ ਕਿ ਅਸੀਂ ਮੈਂ ਉਧਰ ਵੀ ਨਹੀਂ ਜਾਂਦਾ ਸੀ ਜਾਇਆ ਨਹੀਂ ਮੈਥੋਂ ਜਾਂਦਾ ਸੀ ਤੋਂ ਉਹਨਾਂ ਉਹਨਾਂ ਦੀ ਗਲਤ ਹੈ ਰਹੀ ਗੱਲ ਬਾਕੀਆਂ ਦੀ ਅ ਸਟੇਜ ਦੇ ਉੱਤੇ ਥੇੜੀ ਸਾਹਿਬ ਨੇ ਜਿਹੜੀ ਗੱਲ ਕਹੀ ਹੈ ਉਹ ਉਹ ਇੱਕ ਵੱਖਰੀ ਗੱਲ ਕਹੀ ਹੈ ਲੇਕਿਨ ਮਾਨਸਿਓਂ ਦੇ ਕੋਲੇ ਜਾ ਕੇ ਥੇੜੀ ਸਾਹਿਬ ਨੇ ਇੱਕ ਗੱਲ ਇਹ ਕਹੀ ਹੈ ਕਿ ਮੈਨੂੰ 2 ਦਿਨ ਹੋ ਗਏ ਸੀ ਸਰਜੀਤ ਬਹੁਤ ਜ਼ਿਆਦਾ ਮਤਲਬ ਕੰਪੈਲ ਕਰ ਰਿਹਾ ਸੀ ਕਿ ਤੂੰ ਲਾਜ਼ਮੀ ਆ ਤੇ ਮੈਂ ਚਾਹੁੰਦਾ ਸੀ ਵੀ ਮੈਂ ਨਹੀਂ ਜਾਣਾ ਉੱਥੇ ਯਾਨੀ ਉਹਦੀ ਇਹੋ ਜੀ ਗੱਲ ਮਤਲਬ ਮਾਨ ਸਿੰਘ ਨਾਲ ਹੋਈ ਉਹਨਾਂ ਨੂੰ ਇਹਨਾਂ ਨੂੰ ਕਹਿ ਕੇ ਗਿਆ ਰਹੀ ਗੱਲ ਬਾਠੀਆਂ ਦੀ ਜਿਹੜੀ ਹੈ ਗੱਲ ਪਟਿਆਲੇ ਜ਼ਿਲ੍ਹੇ ਦਾ ਪ੍ਰਧਾਨ ਉਹ ਜੋਰਾ ਸਿੰਘ ਬਲਵੇੜਾ ਨੂੰ ਅਸੀਂ ਪਹਿਲਾਂ ਹੀ ਜਥੇਬੰਦੀ ਦੇ ਵਿੱਚੋਂ ਇਸ ਕਰਕੇ ਕੱਢਿਆ ਜਾ ਚੁੱਕਿਆ ਉਹ ਬੰਦਾ ਕਿ ਉਸ ਬੰਦੇ ਨੇ ਜਿਸ ਵੇਲੇ ਅਸੀਂ ਲੈਂਡ ਪੂਲਿੰਗ ਦੇ ਖਿਲਾਫ ਲੜ ਰਹੇ ਸੀ ਉਸ ਲੜਾਈ ਦੇ ਵਿੱਚ ਇਹ ਸਬੰਦੇ ਨੇ ਬੰਦੇ ਰੋਕੇ ਆ ਤੇ ਜਥੇਬੰਦੀ ਕਤਈ ਉਸ ਬੰਦੇ ਨੂੰ ਮਾਫ ਨਹੀਂ ਕਰਦੀ ਜਿਹੜਾ ਬੰਦਾ ਜਥੇਬੰਦੀ ਨਾਲ ਅਜੇਹੀ ਧੋਖੇਬਾਜ਼ੀ ਕਰਦਾ ਹੈ ਜਾਂ ਗਦਾਰੀ ਕਰਦਾ ਹੈ ਅਗਲੇ ਪਾਸੇ ਆ ਜਾਂਦੇ ਨੇ ਆ ਜਿਹੜਾ ਫਿਰੋਜ਼ਪੁਰ ਜ਼ਿਲ੍ਹੇ ਦਾ ਪ੍ਰਧਾਨ ਰਿਹਾ ਹੈ ਲਗਭਗ 2 ਮਹੀਨੇ ਪਹਿਲਾਂ ਇਹ ਵੀ ਜਥੇਬੰਦੀ ਚੋਂ ਕੱਢਿਆ ਜਾ ਚੁੱਕਿਆ ਹੈ ਬਰਨਾਲੇ ਜ਼ਿਲ੍ਹੇ ਦਾ ਪ੍ਰਧਾਨ ਲਗਭਗ 6 ਮਹੀਨੇ ਪਹਿਲਾਂ ਅਸਤੀਫਾ ਦੇ ਚੁੱਕਿਆ ਹੈ ਠੀਕ ਹੈ ਫਤਿਹਗੜ ਸਾਹਿਬ ਦਾ ਜ਼ਿਲ੍ਹਾ ਪ੍ਰਧਾਨ ਵੀ ਪਿਛਲੇ ਕੁਝ ਦਿਨ ਪਹਿਲਾਂ ਜਥੇਬੰਦੀ ਦੇ ਵਿੱਚੋਂ ਕੱਢਿਆ ਜਾ ਚੁੱਕਿਆ ਹੈ ਰਹੀ ਗੱਲ ਜਿਹੜਾ ਹੋਰ ਉੱਥੇ ਆਇਆ ਸੀਗਾ ਮੁਹਾਲੀ ਜ਼ਿਲ੍ਹੇ ਦਾ ਪ੍ਰਧਾਨ ਅਰਵਿੰਦਰ ਦੇਕਲਾ ਰਵਿੰਦਰ ਦੇਖ ਲਾਂ ਲਗਾਤਾਰ ਜਦੋਂ ਖਨੌਰੀ ਮੋਰਚਾ ਚੱਲਦਾ ਸੀ ਉਸ ਮੋਰਚੇ 'ਚ ਉਹ ਗੈਰਹਾਜ਼ਰ ਸੀ ਉਹਦੀ ਗੈਰਹਾਜ਼ਰੀ ਨੂੰ ਮਹਿਸੂਸ ਕਰਦਿਆਂ ਉੱਥੇ ਜਿਹੜੀ ਮੌਕੇ ਤੇ ਮੋਰਚਾ ਚਲਾ ਰਹੀ ਲੀਡਰਸ਼ਿਪ ਹੈ ਉਹਨੇ ਉਹਦੇ ਉਹਦੇ ਤੋਂ ਵੱਖਰੇ ਤੌਰ ਦੇ ਉੱਤੇ ਸਾਡੇ ਟਿਵਾਣਾ ਸਾਹਿਬ ਨੂੰ ਉੱਥੇ ਜਸਵਿੰਦਰ ਸਿੰਘ ਟਿਵਾਣਾ ਜਿਹੜੇ ਪਹਿਲਾਂ ਬਲਾਕ ਦੀ ਪ੍ਰਧਾਨਗੀ ਕਰਦੇ ਸੀ ਉਹਨਾਂ ਨੂੰ ਟੈਂਪਰੇਰੀ ਉਸ ਜ਼ਿਲ੍ਹੇ ਦਾ ਕਨਵੀਨਰ ਲਾਇਆ ਹੋਇਆ ਸੀ ਔਰ ਉਹ ਸਾਡੇ ਵਿੱਚ ਅੱਜ ਵੀ ਇੱਥੇ ਮਤਲਬ ਮੌਜੂਦ ਨੇ ਤੋਂ ਇਹਦੇ ਵਿੱਚ ਮੈਨੂੰ ਲੱਗਦਾ ਹੋਰ ਕੋਈ ਕੋਈ ਨਜ਼ਰ ਨਹੀਂ ਆ ਰਿਹਾ ਵੀ ਕੋਈ ਅਜੇਹਾ ਬੰਦਾ ਹੋਵੇ ਜਿਹੜਾ ਕਹਿਣ ਨੂੰ ਭਾਵੇਂ ਕੋਈ ਦਸਨ ਹੋਰ ਕਿਹੜਾ ਇਹਦੇ ਚੋਂ ਜਿਹੜਾ ਉਹਨਾਂ ਨਾਲ ਗਿਆ ਇੱਕ ਰੂਪਨਗਰ ਦੇ ਪ੍ਰਧਾਨ ਦਾ ਨਾਮ ਲਿਆ ਸੀ ਰੂਪਨਗਰ ਦੇ ਪ੍ਰਧਾਨ ਦਾ ਅ ਪਹਿਲੀ ਤਾਂ ਗੱਲ ਆ ਰੂਪਨਗਰ ਦਾ ਜਿਹੜਾ ਪ੍ਰਧਾਨ ਸਾਡਾ ਕੁਲਵਿੰਦਰ ਸਿੰਘ ਉਹ ਲਗਾਤਾਰ ਮੈਨੂੰ ਲੱਗਦਾ ਪਿਛਲੇ 2-3 ਸਾਲ ਤੋਂ ਜਥੇਬੰਦੀ ਦੀ ਕਿਸੇ ਮੀਟਿੰਗ 'ਚ ਨਹੀਂ ਆਇਆ ਤੇ ਜੇ ਉਹ ਮੀਟਿੰਗ 'ਚ ਹੀ ਨਹੀਂ ਆਇਆ ਮੀਟਿੰਗ ਦਾ ਹਿੱਸਾ ਹੀ ਨਹੀਂ ਬਣਿਆ ਤਾਂ ਜਥੇਬੰਦੀ ਦੇ ਸੰਵਿਧਾਨ ਦੇ ਮੁਤਾਬਕ ਉਹ ਆਪਣੇ ਆਪ ਹੀ ਜਥੇਬੰਦੀ ਦਾ ਅਹੁਦੇਦਾਰ ਨਹੀਂ ਰਹਿੰਦਾ ਮੈਂ ਇੱਕ ਹੋਰ ਸੱਚ ਦੱਸ ਦਿਆਂ ਬਰਨਾਲੇ ਤੋਂ ਇੱਕ ਉਹਨਾਂ ਨੇ ਹੋਰ ਡਰਾਮਾ ਕੀਤਾ ਹੈ ਬਰਨਾਲੇ ਤੋਂ ਉਹਨਾਂ ਨੇ ਰੂਪ ਸਿੰਘ ਢਿੱਲਵਾ ਨੂੰ ਵੀ ਮਤਲਬ ਉੱਥੇ ਲਿਜਾ ਕੇ ਪੇਸ਼ ਕੀਤਾ ਹੈ ਔਰ ਮੇਰਾ ਖਿਆਲ ਹੈ ਸਾਰੇ ਲੋਕਾਂ ਨੂੰ ਪਤਾ ਹੋਏਗਾ ਕਿ ਰੂਪ ਸਿੰਘ ਢਿੱਲਵਾ ਅਸੀਂ ਜਥੇਬੰਦੀ ਦੇ ਵਿੱਚੋਂ ਇੱਕ ਬਹੁਤ ਘਟੀਆ ਹਰਕਤ ਕਰਨ ਕਰਕੇ ਕੱਢਿਆ ਜੀ ਨੂੰ ਜਿਹਨੂੰ ਮਤਲਬ ਮਾਈਕ ਤੇ ਬੋਲਣਾ ਮੈਂ ਉਚਿਤ ਨਹੀਂ ਸਮਝਦਾ ਉਹ ਕੱਢਿਆ ਸੀ ਔਰ ਉਹਨੂੰ ਲੈ ਲਿਆ ਸੀ ਕਾਦੀਆਂ ਸਾਹਿਬ ਦੀ ਜਥੇਬੰਦੀ ਨੇ ਉਹ ਭਾਈ ਕਾਦੀਆਂ ਦਾ ਸੀ ਜੇ ਉਹਨਾਂ ਨੂੰ ਉਹਨੂੰ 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 ਲਗਾਏ ਨੇ ਤੋਂ ਕਾਦੀਆਂ ਦਾ ਲਗਾਇਆ 79 ਨਾ ਸਾਡਾ ਕੋਈ ਦਿਲਾ ਮਤਲਬ ਸੀ ਮੈਂ ਜੁਲੇ ਆਗੂ ਹਾਂ ਤੋਂ ਇੱਕ ਸਵਾਲ ਪੁੱਛਣਾ ਚਾਹੁੰਨਾਗਾ ਕੀ ਉਹ ਜਿਹੜੀ ਕੱਲ ਉਹਨਾਂ ਨੇ ਪ੍ਰੈਸ ਕਾਨਫਰੰਸ ਦੇ ਵਿੱਚ ਕਿਹਾ ਸੀਗਾ ਵੀ ਡੱਲੇਵਾਲ ਸਾਹਿਬ ਕਹਿੰਦੇ ਵੀ ਫੰਡ ਦਿਓ ਭਾਵੇਂ ਜ਼ਮੀਨ ਵੇਚ ਕੇ ਦਿਓ 2 ਕਿਲਾ ਕਿਲਾ 2 ਕਿਲਾ ਇਸ ਤਰ੍ਹਾਂ ਦਾ ਜਿਹੜਾ ਬਿਆਨ ਦਿੱਤਾ ਸੀਗਾ ਹਾਂਜੀ ਲਵਜੀਤ ਸਿੰਘ ਜੀ ਕੀ ਸਚਾਈ ਹੈ ਇਸ ਵਾਰੇ ਦੇਖੋ ਮੇਰੇ ਨਾਲ ਵੀ ਸੀਨੀਅਰ ਜ਼ਿਲ੍ਹਾ ਮੀਤਪੁਰ ਦਾ ਜ਼ਿਲ੍ਹਾ ਪ੍ਰਧਾਨ ਜ਼ਿਲ੍ਹਾ ਜਰਨਲ ਸਕੱਤਰ ਸਾਰੇ ਬੈਠੇ ਨੇ ਜਦੋਂ ਦੇ ਅਸੀਂ ਜਥੇਬੰਦੀ ਚਾਏ ਆ ਕਿਸੇ ਵੀ ਮੀਟਿੰਗ 'ਚ ਇਹੋ ਜੀ ਕੋਈ ਵੀ ਗੱਲ ਨਹੀਂ ਹੋਈ ਸਰਦਾਰ ਸਰਜੀਤ ਸਿੰਘ ਜਾਂ ਦਲਵੀਰ ਸਿੰਘ ਪਤਾ ਨਹੀਂ ਕਿਹੜੀਆਂ ਬੇਤੁਕੀਆਂ ਗੱਲਾਂ ਕਰਦੇ ਨੇ ਕਿਹਦੇ ਦਬਾਅ ਹੇਠ ਨੇ ਕੀ ਸਰਕਾਰ ਦਾ ਉਹਨਾਂ ਤੇ ਦਬਾਅ ਹੈ ਸਾਨੂੰ ਨਹੀਂ ਪਤਾ ਕਦੇ ਵੀ ਸਰਦਾਰ ਜਗਜੀਤ ਸਿੰਘ ਡੱਲੇਵਾਲ ਨੇ ਕਾਕਾ ਸਿੰਘ ਕੋਲੜਾ ਨੇ ਇਹੋ ਜਿਹਾ ਕੋਈ ਵੀ ਸ਼ਬਦ ਨਹੀਂ ਵਰਤਿਆ ਕਿ ਜ਼ਮੀਨ ਵੇਚ ਕੇ ਪੈਸੇ ਦਿਓ ਤੇ ਜੇ ਇੱਕ ਕਾਲਾ ਐਲਾਨ ਕੀਤਾ ਗਿਆ ਕਿ ਪਸੌਰਾ ਸਿੰਘ ਸਿੱਧੂ ਪਰ ਦੀ ਸੋਚ ਨੂੰ ਕਾਇਮ ਰੱਖਣ ਦੇ ਲਈ ਦਲਵੀਰ ਸਿੰਘ ਨੂੰ ਕਨਵੀਨਰ ਨਿਯੁਕਤ ਕੀਤਾ ਗਿਆ ਇਸ ਬਾਰੇ ਹਾਂਜੀ ਤੁਸੀਂ ਕੀ ਪਤਾ ਨਹੀਂ ਕਿਸ ਆਧਾਰ ਤੇ ਕਹੀ ਜਾਂਦੇ ਨੇ ਜਦ ਕਿ ਦਲਬੀਰ ਸਿੰਘ ਤਾਂ ਸਾਡੇ ਜਥੇਬੰਦੀ ਚ ਕੋਈ ਕੋਈ ਮੈਂਬਰਸ਼ਿਪ ਕਈ ਨਹੀਂ ਕਟਾਈ ਹੋਈ ਹੈਗੀ ਉਹ ਸਾਡੀ ਜਥੇਬੰਦੀ ਦੇ ਵਿੱਚੇ ਨਹੀਂ ਹੈਗਾ ਉਹ ਤਾਂ ਥੋੜੇ ਦਿਨ ਪਹਿਲਾਂ ਮੈਂ ਫਤਿਹਗੜ੍ਹ ਸਾਹਿਬ ਅਚਾਨਕ ਗੁਰਦੁਆਰਾ ਠਾ ਟੇਕਣ ਗਿਆ ਸੀ ਉਹ ਉਸ ਤੋਂ ਪਹਿਲਾਂ ਅਕਾਲੀ ਗੱਲ ਦੇ ਉੱਤੇ ਮੀਟਿੰਗ ਹੋਈ ਸੀ ਮੈਨੂੰ ਕਿਸੇ ਨੇ ਉੱਥੇ ਦੱਸਿਆ ਕਿ ਤੇਰਾ ਭਰਾ ਅੱਜ ਇੱਥੇ ਅਕਾਲੀ ਜੁਆਇਨ ਕਰ ਗਿਆ ਮੈਂ ਕਹਾਂ ਚਲੋ ਮੁਬਾਰਕਾ ਹੋਣਾ ਨੂੰ ਫਿਰ ਉਹ ਤੋਂ 2-3 ਦਿਨ ਬਾਅਦ ਇਹ ਦਲਵੀਰ ਸਿੰਘ ਮੇਰੇ ਪਿੰਡ ਸਿੱਧੂ ਪਰ ਆਪਣੇ ਵੱਡੇ ਭਰਾ ਦੇ ਘਰ ਕੇ ਗੱਡੀ ਪਹੁੰਚਾਈ ਖੜਾ ਸੀ ਜਦੋਂ ਉੱਥੇ ਉਹ ਮੈਂ ਉਹਦੇ ਕੋਲ ਦੀ ਗੋਜਨ ਲੱਗਿਆ ਮੈਂ ਆਪਣੀ ਮੋਟਰ ਤੇ ਜਾਣਾ ਸੀ ਖੇਤਾਂ ਵੱਲ ਨੂੰ ਤਾਂ ਉੱਥੇ ਮੈਨੂੰ ਉਹ ਗੱਡੀ ਦੇ ਵਿੱਚੋਂ ਇੱਕ ਵੇਲੇ ਕਹਿੰਦਾ ਵੀ ਮੁਬਾਰਕਾਂ ਮੈਂ ਮੈਨੂੰ ਤੁਸੀਂ ਤਾਂ ਮਜ਼ਾਕ ਕਰ ਰਹੇ ਹੋ ਨਾ ਕਿ ਮੈਨੂੰ ਤੁਸੀਂ ਤਾਂ ਆਪਣੇ ਕਿਸਾਨ ਜਿੱਥੇ ਬੰਦੀ ਦੇ ਵਿੱਚ ਜੁਆਇਨ ਨਹੀਂ ਕਰਾਇਆ ਮੈਂ ਅਕਾਲੀ ਦਲ ਜੁਆਇਨ ਕਰ ਲਿਆ ਮੈਂ ਕਿਹਾ ਮੁਾਰਕਾ ਬਹੁਤ ਬੜੀ ਣ ਵਾਲੀ ਗੱਲ ਹੈ ਚੰਗੀ ਗੱਲ ਹੈ ਜਿੱਦਾਂ ਕਰ ਲਿਆ ਜੁਆਨ ਕਰ ਲਿਆ ਜਦੋਂ ਉਹ ਆਪੇ ਕਿਸ ਤਰ੍ਹਾਂ ਦੀ ਗੱਲਾਂ ਕਰਦਾ ਕਿ ਮੈਂ ਅਕਾਲੀ ਦਾ ਜੁਆਇਨ ਕਰ ਲਿਆ ਆਪ ਮੰਨਦਾ ਤੇ ਅੱਜ ਪਤਾ ਨਹੀਂ ਕਿਸ ਤਰ੍ਹਾਂ ਕਹਿ ਰਿਹਾ ਹੈ ਕਿ ਮੈਂ ਦੁਆਰੇ ਫੇਰ ਇਸ ਨੂੰ ਕੁਝ ਫਾਇਡ ਕਰਨ ਦੀ ਕੋਸ਼ਿਸ਼ ਕਰਦਾ ਕਿ ਮੈਂ ਇਸ ਗੱθε ਬੰਦੀ ਦੇ ਵਿੱਚ ਆ ਜਾਾਂ ਜਾਂ ਮੈਨੂੰ ਇਹ ਕੰਵਿਨਰ ਲਾ ਦੇਣ ਇਸ ਤਰ੍ਹਾਂ ਦੇ ਹੋ ਥੋੜੇ ਜਿਹਾ ਪਰਾਲੇ ਆਪ ਆਪਣੇ ਆਪ ਹੀ ਕਰਦਾ ਫਿਰਦਾ ਕਦੇ ਕਿਸੇ ਕੋਲ ਜਾਂਦਾ ਕਦੇ ਕਿਸੇ ਕੋਲ ਜਾਂਦਾ ਭੱਜਾਂ ਨੱਠਾਂ ਫਿਰਦਾ ਮੇਰੇ ਸਾਹਮਣੇ ਤੋਂ ਵਾਹ ਰਾਇ ਇਹ ਇਸ ਤਰ੍ਹਾਂ ਦੇ ਪ੍ਰਸ਼ਨ ਕਿਵੇਂ ਕਰਦਾ ਦੇਖੋ ਮੈਂ ਇੱਕ ਬੇਨਤੀ ਕਰਦਾ ਵੀ ਉਹਨਾਂ ਨੇ ਇਹ ਕਿਹਾ ਤੁਹਾਡੇ ਕਹਿਣ ਮੁਤਾਬਕ ਵੀ ਉਹ ਕਹਿੰਦਾ ਵੀ ਅਸੀਂ ਸਿੱਧੂਪੁਰ ਦੀ ਸੋਚ ਨੂੰ ਪਿਸ਼ੋਰਾ ਸਿੰਘ ਦੀ ਸੋਚ ਨੂੰ ਅੱਗੇ ਤੋਰਨਾ ਹੈ ਉਹ ਭਾਈ ਪਿਸ਼ੋਰਾ ਸਿੰਘ ਦੀ ਸੋਚ ਤਾਂ ਇਹ ਸੀਗੀ ਕਿ ਜਥੇਬੰਦੀ ਨੂੰ ਗੈਰ ਰਾਜਨੀਤਿਕ ਰੱਖਣਾ ਹੈ ਕਿਸੇ ਨੂੰ ਵੋਟਾਂ ਨੂੰ ਨਹੀਂ ਕਹਿਣਾ ਕਿਸੇ ਦਾ ਵਿਰੋਧ ਨਹੀਂ ਕਰਨਾ ਅਸੀਂ ਬਿਲਕੁਲ ਇੰਡੀਪੈਂਡੈਂਟ ਰਹਿਣਾ ਸਾਡੇ ਵਿੱਚ ਸਾਰੀਆਂ ਵਿਚਾਰਧਾਰਾਵਾਂ ਦੇ ਲੋਕ ਕਿਸਾਨਾਂ ਦੇ ਵਿੱਚ ਹੈਗੇ ਨੇ ਉਹ ਸਾਰਿਆਂ ਨੂੰ ਇਕੱਠੇ ਲੈ ਕੇ ਚੱਲਣਾ ਉਹਦੇ ਵਿਚਾਰ ਸੀ ਤੇ ਜਿਹੜਾ ਦਲਬੀਰ ਸਿੰਘ ਕੁਝ ਦਿਨ ਪਹਿਲਾਂ ਕੁਝ ਸਮਾਂ ਪਹਿਲਾਂ ਅਕਾਲੀ ਦਲ ਜੁਆਇਨ ਕਰ ਗਿਆ ਤੇ ਅੱਜ ਜਥੇਬੰਦੀ ਦੇ ਵਿੱਚ ਮਤਲਬ ਉਹ ਕਨਵੀਨਰ ਦੀਆਂ ਗੱਲਾਂ ਕਰਦਾ ਅਜਿਹੇ ਬੰਦੇ ਨੂੰ ਆ ਸਾਰੇ ਬੈਠੇ ਨੇ ਪੁੱਛ ਲੋ ਸਾਰਿਆਂ ਦੇ ਹੱਥ ਖੜੇ ਕਰਵਾ ਕੇ ਕਿ ਕੀ ਇਹ ਸਾਰੇ ਉਹਦੀ ਉਹਨੂੰ ਕਨਵੀਨਰ ਨੂੰ ਅਕਸੈਪਟ ਕਰਦੇ ਨੇ ਸਵਾਲ ਇਸ ਗੱਲ ਦਾ ਹੈ ਇੱਥੋਂ ਤੱਕ ਆ ਕਿ ਜਥੇਬੰਦੀ ਦਾ ਮਤਲਬ ਜਿਹੜਾ ਬੰਦਾ ਕਿਸੇ ਪੋਲੀਟੀਕਲ ਪਾਰਟੀ ਦਾ ਉਮੀਦਵਾਰ ਹੈ ਜਾਂ ਉਹਦਾ ਮੈਂਬਰ ਹੈ ਉਹਨੂੰ ਕਿਸੇ ਛੋਟੇ ਹੰਦੇ ਤੇ ਵੀ ਨਹੀਂ ਰੱਖਦੀ ਉਹ ਕਿਹੜੇ ਢੰਗ ਨਾਲ ਕਹਿ ਰਹੇ ਨੇ ਕਿ ਮੈਂ ਪਿਸ਼ੋਰਾ ਸਿੰਘ ਦੀ ਸੋਚ ਨੂੰ ਮਤਲਬ ਅੱਗੇ ਵਧਾ ਰਿਹਾ ਹਾਂ ਮੈਨੂੰ ਤਾਂ ਲੱਗਦਾ ਪਿਸ਼ੋਰਾ ਸਿੰਘ ਦੀ ਸੋਚ ਦੇ ਬਿਲਕੁਲ 180 ਡਿਗਰੀ ਉਲਟ ਦਿਸ਼ਾ 'ਚ ਜਾ ਰਹੇ ਆ ਉਹ ਉਹਨੂੰ ਸਭ ਨੂੰ ਡੈਮੇਜ ਕਰਨ ਦੀ ਕੋਸ਼ਿਸ਼ ਕਰ ਰਿਹਾ ਹੈ। ਔਰ ਸਿੱਧੂ ਉਪਰ ਜਥੇਬੰਦੀ ਅਜੋ ਸੋਚ ਦੇ ਉੱਤੇ ਪੈਰਾ ਦੇ ਰਹੀ ਹੈ। ਸੋ ਇਹ ਉਹਦੀ ਇਹ ਮਤਲਬ ਗਲਤ ਬਿਆਨੀ ਹੈ। ਜੀ ਤੇ ਜੀ ਇੱਕ ਗੱਲ ਉਹਨਾਂ ਨੇ ਆ ਸੁਭ ਕਰਨ ਬਾਰੇ ਬੋਲੀ ਆ। ਇਹ ਜੀ ਸ਼ਬਦਾਵਲੀ ਬੋਲੀ ਆ ਕਿ ਇਹਨਾਂ ਨੇ ਮਰਵਾਇਆ। ਉਹਦੇ ਬਾਰੇ ਤੁਸੀਂ ਕੀ ਕਹਿਣਾ ਚਾਹੁੰਦੇ ਹੋ ਜੀ? ਜੋ ਬੁਕਾਰੰਦੀ ਮੌਤ ਪੂਰੀ ਕਿਸਾਨੀ ਲਈ ਇੱਕ ਨਾ ਪੂਰਾ ਹੋਣ ਵਾਲਾ ਘਾਟਾ ਉਹ ਸ਼ਹੀਦ ਹੋਇਆ ਨਾ ਕਿ ਮਰਿਆ ਇਹ ਮਰਿਆ ਸ਼ਬਦ ਵਰਤਣਾ ਨਹੀਂ ਚਾਹੀਦਾ ਉਸ ਨੌਜਵਾਨ ਲਈ ਜਿਹੜਾ ਆਪਣੀ ਜਵਾਨੀ ਵਿੱਚ ਕਿਸਾਨਾਂ ਦੀਆਂ ਮੰਗਾਂ ਲਈ ਸ਼ਹੀਦ ਹੋਇਆ ਹੋਵੇ ਸੋ ਉਹਦੇ ਵਿੱਚ ਇਹ ਕਹਿਣਾ ਕਿ ਜਗਦੀਸ਼ ਸਿੰਘ ਦੱਲੇਵਾਲ ਉਹ ਹੀ ਜ਼ਿੰਮੇਵਾਰ ਆ ਮੈਂ ਪੁੱਛਣਾ ਚਾਹੁੰਦਾ ਕਿ ਜਗਦੀਸ਼ ਸਿੰਘ ਦੱਲੇਵਾਲ ਨੇ ਉਹਨਾਂ ਕਿਸਾਨਾਂ ਦਾ ਦਰਦ ਦੇਖਦਿਆਂ ਹੋਇਆ ਜਿਹੜੇ ਨਿਤ ਪ੍ਰਤੀ ਫੁੱਦਕੁਸ਼ੀ ਕਰ ਰਹੇ ਨੇ ਲੱਖ ਲੱਖ 2 2 ਲੱਖ ਕਰਜ਼ੇ ਪਿੱਛੇ ਉਹਨਾਂ ਕਿਸਾਨਾਂ ਦੇ ਕਰਜ਼ੇ ਨੂੰ ਦੇਖਦੇ ਉਹਨਾਂ ਕਿਸਾਨਾਂ ਦੀ ਨਿਤ ਫੁੱਦਕੁਸ਼ੀਆਂ ਨੂੰ ਦੇਖਦੇ ਆਪਣੀ ਜਾਨ ਦਾ ਜਿਹੜੀ ਜਾਨ ਆ ਉਹ ਦਾਅ ਤੇ ਲਾ ਦਿੱਤੀ ਤੇ ਇਹਨਾਂ ਲੋਕਾਂ ਦੀ ਦੇਣ ਕੀ ਹੈ ਜਿਹੜੇ ਕਹਿੰਦੇ ਨੇ ਕਿ ਜ਼ਿੰਮੇਵਾਰ ਸਰਦਾਰ ਜਗਦੀਸ਼ ਸਿੰਘ ਡੱਲੇਵਾਲ ਆ ਜਿਹੜੇ ਕਦੇ ਘਰੋਂ ਨਹੀਂ ਨਿਕਲੇ ਜਿਹੜੇ ਆਪਣੇ ਪਿਓ ਦੀ ਸੋਚ ਤੋਂ ਮੁਨਕਰ ਹੋਏ ਨੇ ਕਿਉਂਕਿ ਪਿਓ ਨੇ ਤਾਂ ਇਹਦੇ ਨੇ ਪ੍ਰਧਾਨ ਥਾਪਿਆ ਸੀ ਜਗਦੀਸ਼ ਸਿੰਘ ਡੱਲੇਵਾਲ ਨੂੰ ਤੇ ਇਹ ਕਹਿੰਦਾ ਕਿ ਉਹਦੀ ਸੋਚ ਨੂੰ ਅੱਗੇ ਲੈ ਕੇ ਜਾਣਾ ਤੇ ਉਹ ਕਿਹੜੀ ਸੋਚ ਆ ਜਿਹੜੀ ਪਿਓ ਤੇ ਕਹਿੰਦਾ ਸਰਦਾਰ ਜਗਜੀਤ ਸਿੰਘ ਡੱਲੇਵਾਲ ਆਗੂ ਆ ਇਹ ਪੂਰੇ ਪੰਜਾਬ ਨੂੰ ਲੀਡ ਕਰ ਸਕਦਾ ਤੇ ਪੁੱਤ ਉੱਠ ਕੇ ਕਵੇ ਕਿ ਮੇਰੇ ਸੋਚ ਦੀ ਮੇਰੇ ਪਿਓ ਦੀ ਸੋਚ ਨੂੰ ਅੱਗੇ ਲੈ ਕੇ ਜਾਣਾ ਤੇ ਪ੍ਰਧਾਨ ਅਸੀਂ ਮੰਨਦੇ ਨਹੀਂ ਤੇ ਮੈਨੂੰ ਲੱਗਦਾ ਉਹ ਤੇ ਆਪ ਹੀ ਕਿਸੇ ਨਾ ਕਿਸੇ ਛੋਪੰਜ ਚ 50 ਕਲੀਅਰ ਹੋ ਗਿਆ ਉਹ ਸਰਪ ਦੇ ਸਰਪ ਜਿਹੜੀਆਂ ਕੁਝ ਸਿਆਸੀ ਪਾਰਟੀਆਂ ਦੇ ਹੱਥੇ ਚੜ ਕੇ ਉਹੋ ਦੀ ਬਿਆਨਬਾਜ਼ੀ ਕਰ ਰਹੇ ਨੇ ਇਤੋਂ ਪਰੇ ਹੋਰ ਕੁਝ ਨਹੀਂ ਆ ਉਹ ਦੇਖਦੇ ਕਿ ਕਿਦਾਂ